ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਗੁਰਾਇਆ ਦੇ ਵੱਖ-ਵੱਖ ਵਾਰਡਾਂ ਵਿੱਚ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਆਪ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਪ੍ਰੋਗਰਾਮ ਕਰਵਾਏ ਗਏ, ਜਿਸ ਦੇ ਤਹਿਤ ਵਾਰਡ ਨੰਬਰ ਦੋ ਦੇ ਕੌਂਸਲਰ ਰਾਹੁਲ ਪੁੰਜ ਦੇ ਨਿਵਾਸ ਵਿਖੇ ਵਾਰਡ ਵਾਸੀਆਂ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਨੂੰ ਸੰਬੋਧਨ ਕਰਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ, ਅਸੀਂ ਸਹੁੰ ਚੁੱਕਦੇ ਹਾਂ ਕਿ ਆਪਣੇ ਵਾਰਡ ਵਿੱਚੋਂ ਨਸ਼ਾ ਖਤਮ ਕਰਾਂਗੇ। ਅਤੇ ਕੌਂਸਲਰ ਰਾਹੁਲ ਪੁੰਜ ਨੇ ਕਿਹਾ, ਸਾਡੇ ਵਾਰਡ ਵਾਸੀ ਸਾਡੇ ਨਾਲ ਹਨ ਅਤੇ ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਦਾ ਕੰਮ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਨਗਰ ਕੌਂਸਲ ਸਾਧਕ ਅਫਸਰ ਮਨਦੀਪ ਸਿੰਘ, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਗੁਰਵਿੰਦਰ ਨੋਰਾ, ਸਿਟੀ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕੋਆਰਡੀਨੇਟਰ ਪੰਕਜ ਰਾਏ ਅਤੇ ਆਪ ਪਾਰਟੀ ਦੇ ਆਗੂ ਮੌਜੂਦ ਰਹੇ।
ਅ, ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਸ਼ਹਿਰ ਗੁਰਾਇਆ ਔਰ ਗੁਰਾਇਆ ਸ਼ਹਿਰ ਦੇ ਵਿੱਚ ਵਾਰਡ ਨੰਬਰ ਦੋ ਦੇ ਵਿੱਚ ਅੱਜ ਜਿਹੜੀ ਸੀ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਮੀਟਿੰਗ ਹੋਈ ਆ। ਆ ਸਾਡੇ ਬਹੁਤ ਹੀ ਸਤਿਕਾਰਤ ਸ਼ਖਸੀਅਤ ਰਾਹੁਲ ਪੁੰਜ ਜਿਹੜੇ ਇੱਥੇ ਕੌਂਸਲਰ ਨੇ, ਉਹਨਾਂ ਦਾ ਵਾਰਡ ਆ ਔਰ ਉਹਨਾਂ ਨੇ ਬਹੁਤ ਹੀ ਵਧੀਆ ਉਚੇਚਾ ਪ੍ਰਬੰਧ ਕਰਕੇ ਇੱਥੇ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਹੈ ਆਪਣੇ ਔਰਤਾਂ ਤੇ ਮਰਦ ਜਿਹੜੇ ਹੈਗੇ ਆ, ਇੱਥੇ ਨਿਵਾਸੀ ਜਿਹੜੇ ਸੀਗੇ ਇਸ ਵਾਰਡ ਦੇ, ਉਹ ਇਕੱਤਰਿਤ ਹੋਏ ਆ। ਉਹਨਾਂ ਸਾਰਿਆਂ ਨੇ ਇਹ ਵਚਨਬੱਧਤਾ ਪ੍ਰਗਟਾਈ, ਭਰੋਸਾ ਦਵਾਇਆ ਕਿ ਅਸੀਂ ਇਹ ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਸ਼ਹਿਰ ਗੁਰਾਇਆ ਦਾ ਮਹੱਤਵਪੂਰਨ ਜਿਹੜਾ ਇਹ ਵਾਰਡ ਦੋ ਨੰਬਰ ਆ, ਇਸ ਨੂੰ ਅਸੀਂ ਨਸ਼ਾ ਮੁਕਤ ਬਣਾਵਾਂਗੇ। ਸੋ ਅਸੀਂ ਉਹਨਾਂ ਦਾ ਧੰਨਵਾਦ ਕੀਤਾ ਆ ਔਰ ਅਸੀਂ ਵੀ ਉਹਨਾਂ ਨੇ ਸਮੁੱਚੀ ਟੀਮ ਜਿਹੜੀ ਆ ਮੇਰੇ ਨਾਲ ਬੈਠੀ ਆ, ਸਾਡੇ ਸੁਦੇਸ਼ ਕੁਮਾਰ ਬਿੱਲਾ ਜੀ ਸੀਨੀਅਰ ਮੀਤ ਪ੍ਰਧਾਨ ਔਰ ਰਾਹੁਲ ਪੰਜ ਜੀ ਇਸ ਵਾਰਡ ਦੇ ਕੌਂਸਲਰ ਔਰ ਬਹੁਤ ਹੀ ਸਤਿਕਾਰ ਪੰਕਜ ਰਾਏ ਜੀ ਜਿਹੜੇ ਸਾਡੇ ਕੋਆਰਡੀਨੇਟਰ ਨੇ, ਸਾਡੇ ਹਰਮੇਸ਼ ਲਾਲ ਜੀ ਜਿਹੜੇ ਹੈਗੇ ਆ ਇੱਥੇ ਪ੍ਰਧਾਨ ਨੇ ਨਗਰ ਕੌਂਸਲ ਦੇ, ਸੰਜੀਵ ਹੀਰ ਜੀ, ਗੁਰਵਿੰਦਰ ਨੌਰਾ ਜੀ, ਕਾਰ ਸਾਧਕਾ ਸਾਰੇ ਇੱਥੇ ਅੱਜ ਹਾਜ਼ਰੀ ਲਵਾਈ ਆ। ਮਨ ਬੜਾ ਖੁਸ਼ ਹੋਇਆ ਆ ਕਿ ਲੋਕਾਂ ਨੇ ਇੰਨਾ ਭਰਵਾਂ ਹੁੰਗਾਰਾ ਦਿੱਤਾ ਆ ਨਸ਼ਿਆਂ ਨੂੰ ਖਾਤਮੇ ਲਈ, ਨਸ਼ਿਆਂ ਵਿਰੁੱਧ ਜਿਹੜੀ ਸੀ ਉਹ ਲਾਮਬੰਦ ਹੋਏ ਆ। ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਨ ਦੇ ਵਿੱਚ, ਗੁਰਾਇਆ ਸ਼ਹਿਰ ਦੇ ਵਿਕਾਸ ਦੇ ਵਿੱਚ ਸਾਡੀ ਸਮੁੱਚੀ ਟੀਮ ਦਿਨ ਰਾਤ ਇਸ ਇਹਨਾਂ ਲੋਕਾਂ ਦੇ ਨਾਲ ਖੜੀ ਆ। ਅਸੀਂ ਭਾਵੇਂ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਕਰੋੜ ਬਾਹਠ ਲੱਖ ਰੁਪਈਆ ਜਿਹੜਾ ਤੇਰਾਂ ਹੀ ਵਾਰਡਾਂ ਨੂੰ ਰਿਲੀਜ਼ ਕੀਤਾ ਆ। ਹਰ ਵਾਰਡ ਦੇ ਵਿੱਚ ਜਿਹੜੇ ਆ ਉਹ ਕੰਮ ਚੱਲ ਰਿਹਾ, ਇਸ ਵਾਰਡ ਦੇ ਵਿੱਚ ਵੀ ਕੰਮ ਚੱਲ ਰਿਹਾ ਹੈਗਾ ਔਰ ਇੱਕ ਕਰੋੜ ਛੇ ਲੱਖ ਰੁਪਈਆ ਖਰਚ ਕੇ ਜਿਹੜਾ ਹੈਗਾ ਗੁਰਾਇਆ ਸ਼ਹਿਰ ਦਾ ਜਿਹੜਾ ਕੋਈ ਲਗਭਗ ਚਾਲੀ ਕੁ ਸਾਲ ਤੋਂ ਜਿਹੜਾ ਸੀਵਰੇਜ ਸਿਸਟਮ ਕਿਸੇ ਨੇ ਸਾਫ਼ ਹੀ ਨਹੀਂ ਕੀਤਾ ਸੀਗਾ, ਉਸ ਦਾ ਵੀ ਅਸੀਂ ਜਿਹੜਾ ਕੋਹੜ ਵੱਢਿਆ ਆ। ਔਰ ਗੁਰਾਇਆ ਸ਼ਹਿਰ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਕੋਈ ਵੀ ਪਾਣੀ ਦੀ ਬੂੰਦ ਹੁਣ ਜਿਹੜਾ ਹੈਗਾ ਗਲੀਆਂ ਨਾਲੀਆਂ ਗਲੀਆਂ ਦੇ ਵਿੱਚ ਜਿਹੜੀ ਆ ਤੁਹਾਨੂੰ ਨਹੀਂ ਦਿਸੇਗੀ। ਉਹ ਜਿਹੜਾ ਸਾਰਾ ਪਾਣੀ ਆ, ਜਿੱਥੇ ਅਸੀਂ ਤੇਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀਵੇਜ ਟ੍ਰੀਟਮੈਂਟ ਪਲਾਂਟ ਲਾਇਆ, ਉਹਦੇ ਵਿੱਚ ਜਾਂਦਾ, ਅੱਗੇ ਜਿਹੜਾ ਖੇਤਾਂ ਨੂੰ ਉਹ ਮੁਹੱਈਆ ਹੁੰਦਾ ਆ। ਔਰ ਨਾਲ ਦੀ ਨਾਲ ਬਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਅੰਮ੍ਰਿਤ ਦੋ ਯੋਜਨਾ ਦੇ ਨਾਲ ਗੁਰਾਇਆ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਵੱਡਾ ਪ੍ਰੋਜੈਕਟ ਜਿਹੜਾ ਬਹੁਤ ਜਲਦੀ ਲਾ ਰਹੇ ਆ। ਔਰ ਨਾਲ ਦੀ ਨਾਲ ਗੁਰਾਇਆ ਸ਼ਹਿਰ ਦੇ ਇਹਨਾਂ ਵਾਰਡਾਂ ਦੀ ਔਰ ਹਲਕੇ ਦੇ ਪਿੰਡਾਂ ਦੀ ਇੱਕ ਮੰਗ ਸੀ ਕਿ ਇੱਥੇ ਜਿਹੜਾ ਹੈ ਥੱਲੇ ਅੰਡਰ ਬ੍ਰਿਜ ਜਿਹੜਾ ਹੈਗਾ ਉਹ ਬਣਨਾ ਚਾਹੀਦਾ, ਕਿਉਂਕਿ ਇਹ ਬੋਪਾਰਾਮ ਵਾਲਾ ਜਿਹੜਾ ਫਾਟਕ ਆ, ਉੱਥੇ ਲੋਕਾਂ ਨੂੰ ਬਹੁਤ ਇੰਤਜ਼ਾਰ ਕਰਨਾ ਪੈਂਦਾ ਸੀ। ਕਈ ਵਾਰ ਤਾਂ ਜਿਹੜਾ ਰੋਗੀ ਜਾਂ ਮਰੀਜ਼ ਸੀ, ਉਹ ਕਈ ਵਾਰ ਉਸ ਨੂੰ ਜਾਨ ਤੋਂ ਹੱਥ ਧੋਣੇ ਪੈਂਦੇ ਸੀ। ਉਹ ਵੀ ਜਿਹੜਾ ਹੈ ਅੰਡਰ ਬ੍ਰਿਜ ਦੀ ਪ੍ਰਕਿਰਿਆ ਬਹੁਤ ਜਲਦੀ ਸ਼ੁਰੂ ਹੋਣ ਜਾ ਰਹੀ ਆ। ਸੋ ਅਸੀਂ ਸਾਰੇ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ, ਖਾਸ ਤੌਰ ਤੇ ਵਾਰਡ ਨੰਬਰ ਦੋ ਦੇ ਨਿਵਾਸੀਆਂ ਨੂੰ, ਨਾਲ ਦੀ ਨਾਲ ਅਸੀਂ ਰਾਹੁਲ ਪੁੰਜ ਨੂੰ, ਕੌਂਸਲਰ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ ਦਾ ਹਰ ਇੱਕ ਪੈਸਾ ਜਿਹੜਾ ਉਹ ਸਹੀ ਰੂਪ ਦੇ ਵਿੱਚ ਵਿਕਾਸ ਕੰਮਾਂ ਦੇ ਵਿੱਚ ਲਾਉਣ ਲਈ ਅਸੀਂ ਵਚਨਬੱਧ ਹਾਂ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਮੁਹਿੰਮ ਹੈਗੀ ਆ, ਉਹ ਅੱਜ ਵਾਰਡ ਨੰਬਰ ਦੋ ਦੇ ਵਿੱਚ ਮੈਨੂੰ ਮੌਕਾ ਮਿਲਿਆ ਵੀ ਜਿਹੜਾ ਹੈਗਾ ਵੀ ਮੈਂ ਵੀ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੈਗੀ ਆ, ਉਸ ਮੁਹਿੰਮ ਦੇ ਵਿੱਚ ਅਸੀਂ ਵੀ ਪੂਰਾ ਪੂਰਾ ਹਿੱਸਾ ਪਾਈਏ। ਤੇ ਮੈਂ ਧੰਨਵਾਦ ਕਰਦਾ ਆਪਣੇ ਵਾਰਡ ਨੰਬਰ ਦੋ ਦੇ ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ, ਮੇਰੇ ਬਜ਼ੁਰਗ, ਮੇਰੇ ਭਰਾ, ਜਿਨ੍ਹਾਂ ਨੇ ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਇੱਥੇ ਆ ਕੇ ਸੰਕ- ਸੰਕਲਪ ਲਿਆ। ਜਿਤਨੇ ਵੀ ਸਾਡੇ ਬੰਦੇ, ਬੀਬੀਆਂ ਸਾਡੀਆਂ ਸਾਰੀਆਂ ਆਈਆਂ ਸੀ, ਉਹਨਾਂ ਨੇ ਇੱਕ ਸੰ- ਸੰਕਲਪ ਲਿਆ ਵੀ ਕੋਈ ਵੀ ਜਿਹੜਾ ਸਾਡੇ ਅਹ, ਆਲੇ ਦੁਆਲੇ ਜੇ ਕੋਈ ਨਸ਼ਾ ਵੇਚੂਗਾ ਜਾਂ ਕੋਈ ਨਸ਼ਾ ਪੀਂਦਾ, ਅਸੀਂ ਜਿਹੜੀ ਤੁਰੰਤ ਜਿਹੜੀ ਜਾਣਕਾਰੀ ਹੈਗੀ ਆ, ਉਹ ਅਸੀਂ ਜਿਹੜਾ ਸਾਡਾ ਮਾਨ ਸਰਕਾਰ ਨੇ ਨੰਬਰ WhatsApp ਤੇ ਜਾਰੀ ਕੀਤਾ ਹੈਗਾ, ਤੁਰੰਤ ਅਸੀਂ ਉੱਥੇ ਦੇਵਾਂਗੇ। ਤੇ ਅਸੀਂ ਸਾਰਿਆਂ ਨੇ ਸੰਕਲਪ ਵੀ ਲਿਆ ਵੀ ਅਸੀਂ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਦੇ ਵਿੱਚੋਂ ਕੱਢ ਕੇ ਹੀ ਦਮ ਲਵਾਂਗੇ। ਸੋ ਮੈਂ ਰਿਣੀ ਆ ਸਾਰਿਆਂ ਦਾ ਔਰ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਜੀ, ਜਿਨ੍ਹਾਂ ਦਾ ਮੈਂ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਆਖਦਾ ਹਾਂ, ਤੇ ਸੀਨੀਅਰ ਜਿਹੜੇ ਹੈਗੇ ਆ ਮੇਰੇ ਵਾਈ ਅਹ ਕੌਂਸਲ ਦੇ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਜੀ ਔਰ ਸਾਡੇ ਪੀਰ ਸਾਹਿਬ, ਸਾਡੇ ਕੌਂਸਲਰ ਸਾਹਿਬ ਅਹ ਗੁਰਵਿੰਦਰ ਨੌਰਾ ਜੀ, ਅਹ ਸਾਡੇ ਕੋਆਰਡੀਨੇਟਰ ਰਾਏ ਸਾਹਿਬ ਔਰ ਸਾਡੇ ਕਾਰਜ ਸਾਧਕ ਅਫਸਰ ਸਾਡੇ ਮਨਦੀਪ ਕੁਮਾਰ ਜੀ ਈਓ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਮੁੱਖ ਜਿਹੜਾ ਹੈਗਾ ਮੈਂ ਧੰਨਵਾਦ ਕਰਦਾ ਸਾਡੇ ਹਲਕੇ ਦੇ ਨੁਮਾਇੰਦਗੀ ਕਰ ਰਹੇ ਸਾਡੇ ਹਲਕੇ ਦੇ ਸਾਡੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਸਾਹਿਬ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਘਰ ਪਹੁੰਚੇ ਹੈਗੇ ਆ, ਤੇ ਮੈਂ ਇਹਨਾਂ ਦਾ ਇੱਥੇ ਆਏ ਨੂੰ ਜੀ ਆਇਆਂ ਨੂੰ ਆਖਦਾ ਹਾਂ। ਤੇ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ, ਅਸੀਂ ਡਟ ਕੇ ਸਾਥ ਦੇਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।